ਮੁਕਸਰ ਦੇ ਮੇਲਾ ਮਾਗੀ ਤੇ 4300 ਪੁਲਿਸ ਮੁਲਾਜ਼ਮ 10 ਐਸਪੀ ਅਤੇ 20 ਡੀਐਸਪੀ ਸੰਭਾਲਣਗੇ ਸੁਰੱਖਿਆ ਦੀ ਕਮਾਂਡ ਸ਼੍ਰੀ ਮੁਕਸਰ ਸਾਹਿਬਕੇ ਦਸ਼ਮ ਗੁਰੂ ਗੋਬਿੰਦ ਸਿੰਘ ਜੀ ਦੇ ਚਾਲੀ ਮੁਕਤਿਆਂ ਦੀ ਯਾਦ ਵਿੱਚ 14 ਜਨਵਰੀ ਤੋਂ ਸ਼ੁਰੂ ਹੋਣ ਵਾਲੇ ਮੇਲਾ ਮਾਗੀ ਵਿਖੇ ਸੁਰੱਖਿਆ ਦੀ ਕਮਾਂਡ 4300 ਪੁਲਿਸ ਮੁਲਾਜ਼ਮ 10 ਐਸਪੀ ਜਦਕਿ 20 ਡੀਐਸਪੀ ਸੰਭਾਲਣਗੇ ਇਹ ਜਾਣਕਾਰੀ ਐਸਐਸਪੀ ਤੁਸ਼ਾਰ ਗੁਪਤਾ ਵੱਲੋਂ ਦੁਪਹਿਰਕੀ 3 ਵਜੇ ਦਿੱਤੀ ਗਈ SSP ਨੇ ਦੱਸਿਆ ਕਿ ਮੇਲਾ ਮਾਗੀ ਦੌਰਾਨ ਵੱਡੀ ਸੰਖਿਆ ਵਿੱਚ ਸੰਗਤ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚਦੀ ਹੈ ਸੰਗਤ ਦੀ ਸੁਰੱਖਿਆ ਵਾਸਤੇ ਗੁਰਦੁਆਰਾ ਸਾਹਿਬ ਮਲੋਟ ਰੋਡ ਤੇ ਲੱਗਣ ਵਾਲੇ ਮਨੋਰੰਜਨ ਮੇਲਾ ਗਰਾਊਂਡ ਅਤੇ ਪਸ਼ੂ ਮੰਡੀ ਤੇ ਖਾਸ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਜਦਕਿ ਦੂਰ ਦਰਾਡੇ ਤੋਂ ਆਉਣ ਵਾਲੀ ਸੰਗਤ ਦੀ ਸਹੂਲਤ ਲਈ ਵਹੀਕਲਾਂ ਦੀ ਪਾਰਕਿੰਗ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਜਿਕਰ ਇਹੋ ਹੈ ਕਿ ਧਾਰਮਿਕ ਤੌਰ ਤੇ ਗੁਰਦੁਆਰਾ ਸਾਹਿਬ ਵਿਖੇ ਸ਼ਹੀਦੀ ਜੋੜ ਮੇਲਾ 14 15 ਅਤੇ 16 ਜਨਵਰੀ ਨੂੰ 3 ਦਿਨ ਲੱਗਦਾ ਹੈ 14 ਜਨਵਰੀ ਨੂੰ ਮਾਗੀ ਵਾਲੇ ਦਿਨ ਦੇਸ਼ ਵਿਦੇਸ਼ ਤੋਂ ਮੁਕਸਰ ਪਹੁੰਚੀ ਸੰਗਤ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਨਾਲ ਹੀ ਪਵਨ ਸਰੋਵਰ ਵਿਖੇ ਇਸ਼ਨਾਨ ਕਰਦੀ ਹੈ ਉਧਰ ਮਲੋਟ ਰੋਡ ਤੇ ਮੇਲਾ ਮਾਗੀ ਦੇ ਅਫਸਰ ਤੇ ਲੱਗਣ ਵਾਲਾ ਮਨੋਰੰਜਨ ਮੇਲਾ ਕਰੀਬ 2 ਮਹੀਨੇ ਤੱਕ ਜਾਰੀ ਰਹਿੰਦਾ ਹੈ ਜਿਸ ਦੇ ਚੱਲਦਿਆਂ ਮਲੋਟ ਰੋਡ ਤੇ ਕਾਫੀ ਚਾਹਲ ਪੈੜ ਰਹਿੰਦੀ ਹੈ ਸੰਗਤ ਦੀ آمد ਨੂੰ ਦੇਖਦਿਆਂ ਪੁਲਿਸ ਵੱਲੋਂ ਵੀ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਜਾਂਦੇ ਹਨ ਜਿਸ ਦੇ ਚੱਲਦਿਆਂ 14 15 ਅਤੇ 16 ਜਨਵਰੀ ਨੂੰ ਸ਼੍ਰੀ ਮੁਕਸਰ ਸਾਹਿਬ ਪੁਲਿਸ ਛਾਉਣੀ ਵਿੱਚ ਬਦਲਿਆ ਹੋਇਆ ਪ੍ਰਤੀਤ ਹੁੰਦਾ ਮਾਗੀ ਮੇਲੇ ਦੇ ਲਈ ਸਾਡੀ ਪਿਛਲੇ 10 ਦਿਨਾਂ ਤੋਂ ਬੜੀ ਡਿਟੇਲਡ ਪ੍ਰੈਪਰੇਸ਼ਨ ਚੱਲ ਰਹੀ ਹੈ ਜਿਹਦੇ ਵਿੱਚ ਕਈ ਵਾਰੀ ਸਾਰੇ ਆਫਸਰਸ ਜੋ ਸਾਡੇ ਜ਼ਿਲ੍ਹੇ ਦੇ ਹੈਗੇ ਸਾਰੇ ਨੇ ਜਾ ਕੇ ਇੱਕ ਇੱਕ ਪੁਆਇੰਟ ਦੇਖਿਆ ਤੇ ਉਹਦੇ ਜੋ ਡਿਊਟੀਆਂ ਹੈਗੀਆਂ ਉਹਨੂੰ ਉਸ ਹਿਸਾਬ ਨਾਲ ਤਿਆਰ ਕੀਤਾ ਗਿਆ ਜੋ ਮਾਗੀ ਮੇਲਾ ਹੈਗਾ ਜੀ ਇਹਦੇ ਵਿੱਚ ਟੋਟਲ ਫੋਰਸ ਡਿਪਲॉयਮੈਂਟ ਜੋ ਹੈਗੇ ਉਹ 4300 ਮੁਲਾਜ਼ਮ ਲੱਗਣਗੇ ਤੇ ਨਾਲ ਅਸੀਂ ਬਾਕੀ ਜ਼ਿਲ੍ਹੇ ਤੋਂ 10 ਐਸਪੀ ਆਫਸਰਸ ਤੇ ਅਰਾਊਂਡ ਵੀ ਡੀਐਸਪੀ ਜੋ ਆਫਸਰਸ ਹੈ ਉਹ ਵੀ ਸਾਡੇ ਕੋਲ ਆਏ ਨੇ ਜੋ ਮਾਗੀ ਆਏਗਾ ਜੀ ਮਾਗੀ ਦੇ ਵਿੱਚ ਮੇਨਲੀ ਸਾਡੇ ਗੁਰਦੁਆਰਾ ਸਾਹਿਬ ਹੋ ਗਿਆ ਤੇ ਇੱਕ ਸਾਡਾ ਜੋ ਮੇਲਾ ਗਰਾਊਂਡ ਦੇ ਵਿੱਚ ਜੋ ਮੇਲਾ ਲੱਗਿਆ ਹੈ ਤੇ ਤੀਜਾ ਪਸ਼ੂ ਮੰਡੀ ਤਿੰਨਾਂ ਦੀ ਡਿਪਲॉयਮੈਂਟ ਇੰਡੀਵਿਜੂਲੀ ਬੜੇ ਡਿਟੇਲ ਤੇ ਬੜੇ ਲਾਸਟ ਪ੍ਰੀਵियस ਇਅਰ ਦੇ ਐਕਸਪੀਰੀਐਂਸਿਸ ਦੇ ਨਾਲ ਲਗਾਈ ਗਈ ਹੈ ਤੇ ਐਸੀ ਇਹ ਅਸ਼ੋਰ ਕਰਨਾ ਚਾਹੁੰਦੇ ਆਂ ਸਾਰੀ ਮੁਕਸਰ ਦੀ ਪਬਲਿਕ ਨੂੰ ਤੇ ਬਾਕੀ ਪੰਜਾਬ ਦੀ ਪਬਲਿਕ ਨੂੰ ਕਿ ਜੋ ਮੇਲਾ ਹੈਗਾ ਇਹ ਬੜੇ ਪੀਸਫੁਲ ਤਰੀਕੇ ਨਾਲ ਤੇ ਬੜੇ ਆਰਗੇਨਾਈਜ਼ ਤਰੀਕੇ ਨਾਲ ਕੰਡਕਟ ਕਰਾਇਆ ਜਾਏਗਾ ਤੇ ਕਿਸੇ ਨੂੰ ਕੋਈ ਵੀ ਇਸ਼ੂ ਆਂਦਾ ਹੈ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਂਦੀ ਹੈ ਮੇਲੇ ਦੌਰਾਨ ਸਾਡੇ 15 ਪੁਲਿਸ ਹੈਲਪ ਡੈਸਕਸ ਬਣੇ ਹੋਏ ਆ ਉਹਦੇ ਤੇ ਕਿਸੇ ਦਾ ਫੋਨ ਖੋਇਆ ਜਾਂਦਾ ਹੈ ਜਾਂ ਗਮ ਹੋ ਜਾਂਦਾ ਹੈ ਜਾਂ ਕੋਈ ਮਿਸਪਲੇਸ ਹੋ ਜਾਂਦਾ ਹੈ ਤੁਸੀਂ ਇਮੀਡੀਏਟਲੀ ਆ ਕੇ ਉੱਥੇ ਇਨਫੋਰਮ ਕਰੋ ਸਾਡੀ ਟੀਮ ਜਿਹੜੀ ਹੈਗੀ ਇੰਟਰਕਨੈਕਟਿਡ ਤਰੀਕੇ ਨਾਲ ਉੱਥੇ ਲੱਗੀਆਂ ਹੋਈਆਂ ਸਾਡੇ ਮਾਸਟਰ ਕੰਟਰੋਲ ਰੂਮ ਬਨੇ ਹੋਏ ਆ ਸਾਡੇ ਕੈਮਰਾਸ ਫਾਲੋਅ ਅਪ ਹੋ ਰਹੇ ਐਂਟੀ ਸਨੈਚਰ ਟੀਮਾ ਸਾਡੀ ਜੋ ਹੈਗੀਆਂ ਉਹ ਫੀਲਡ ਦੇ ਵਿੱਚ ਹੋਣਗੀਆਂ ਤੇ ਇਸ ਦੇ ਨਾਲ ਨਾਲ ਮੈਂ ਸਾਰੇ ਨੂੰ ਇਹੀ ਬੰਦੀ ਕਰਾਂਗਾ ਕਿ ਜੋ ਪਾਰਕਿੰਗਸ ਹੈਗੀਆਂ ਉਹ ਡੈਜ਼ਿਗਨੇਟ ਕੀਤੀ ਗਈਆਂ ਹਿਚ ਐਂਡ ਐਵਰੀ ਜੋ ਮੇਜਰ ਰੋਡ ਅਪਰੋਚਿੰਗ ਮੁਕਸਰ ਸਾਹਿਬ ਹੈਗੀ ਉਹਦੇ ਨਾਲ ਪਾਰਕਿੰਗਸ ਬਣਾਈ ਗਈਆਂ ਇਹਦਾ ਜੋ ਮੈਪ ਹੈਗਾ ਉਹਦੀ ਇੱਕ ਸ਼ਾਰਟ ਵੀਡੀਓ ਤੁਹਾਡੇ ਨਾਲ ਸ਼ੇਅਰ ਹੋਣ ਲੱਗੀ ਹੈ ਵਿਦਨ ਨੈਕਸਟ ਹਾਅਰਸ ਉਹਦੇ ਵਿੱਚ ਡੀਟੇਲਡ ਪਾਰਕਿੰਗਸ ਦੀ ਜਗ੍ਹਾ ਤੇ ਰੂਟਸ ਜੋ ਫਾਲੋ ਹੋ ਰਹੇ ਹਨ ਜੋ ਵਨ ਵੇਜ਼ ਅਸੀਂ ਕਿਤੇ ਹਨ ਜੋ ਬਾਕੀ ਟੂ ਵੇਜ਼ ਹੈਗੇ ਹਨ ਜੋ ਡਾਇਵਰਸ਼ਨਸ ਬਣਾਈ ਗਈਆਂ ਉਹ ਸਾਰੀ ਤੁਹਾਡੇ ਨਾਲ ਸ਼ੇਅਰ ਹੋ ਜਾਣਗੀ ਤੁਹਾਨੂੰ ਉਹਦੇ ਨਾਲ ਕੰਪਲੀਟ ਇੱਕ ਆਈਡੀਆ ਲੱਗ ਜਾਊਗਾ ਕਿ ਕਿੱਥੋਂ ਤੁਸੀਂ ਆਓਗੇ ਤੇ ਤੁਹਾਨੂੰ ਘਟ ਤੋਂ ਘਟ ਇਨਕਨਵੀਨੀਅੰਸ ਮਹਿਸੂਸ ਹੋਊਗਾ ਸਰ ਪੂਨ ਮਤ ਪੂਨ ਮਿਲ